ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਈ ਮੱਖਣ ਸ਼ਾਹ ਜੀ ਗੁਰੂ ਘਰ ਦੇ ਬਹੁਤ ਵੱਡੇ ਸ਼ਰਧਾਲੂ ਸਨ ਤੇ ਉਹਨਾਂ ਦਾ ਪੂਰਾ ਪਰਿਵਾਰ guru nanak ਪਾਤਸ਼ਾਹ ਉੱਤੇ ਬਹੁਤ ਵਿਸ਼ਵਾਸ ਕਰਦਾ ਸੀ। ਤੇ ਭਾਈ ਮੱਖਣ ਸ਼ਾਹ ਜੀ ਕੰਮਕਾਰ ਤੋਂ ਇੱਕ ਵਪਾਰੀ ਸਨ। ਇੱਕ ਵਾਰੀ ਜਦੋਂ ਉਹ ਵਪਾਰ ਕਰਨ ਲਈ ਸਮੁੰਦਰੀ ਜਹਾਜ਼ ਤੇ ਸਮਾਨ ਲੱਦ ਕੇ ਜਾ ਰਹੇ ਸਨ, ਤਾਂ ਉਸ ਵੇਲੇ ਉਹਨਾਂ ਦਾ ਜਹਾਜ਼ ਇੱਕ ਭਿਆਨਕ ਤੂਫਾਨ ਵਿੱਚ ਫਸ ਗਿਆ। ਤੂਫਾਨ ਇੰਨਾ ਕੁ ਜ਼ਿਆਦਾ ਸੀ ਕਿ ਉਸਨੇ ਸਮੁੰਦਰ ਵਿੱਚ ਉਥਲ-ਪੁਥਲ ਮਚਾ ਦਿੱਤੀ ਤੇ ਉਸ ਭਿਆਨਕ ਤੂਫਾਨ ਦੇ ਨਾਲ ਜਹਾਜ਼ ਦਾ ਸੰਤੁਲਨ ਵਿਗੜਨਾ ਸ਼ੁਰੂ ਹੋ ਗਿਆ। ਪਾਣੀ ਦੀਆਂ ਛੱਲਾਂ ਇੰਨੀਆਂ ਜ਼ੋਰਦਾਰ ਸਨ ਕਿ ਜਹਾਜ਼ ਦੇ ਨਾਲ ਰੱਸੀਆਂ ਨਾਲ ਬੰਨ੍ਹਿਆ ਸਮਾਨ ਵੀ ਛੱਲਾਂ ਦੇ ਨਾਲ ਹੀ ਵਹਿਣਾ ਸ਼ੁਰੂ ਹੋ ਗਿਆ। ਅਚਾਨਕ ਪਾਣੀ ਦੀ ਇੱਕ ਜ਼ੋਰਦਾਰ ਛੱਲ ਆਈ ਤੇ ਭਾਈ ਮੱਖਣ ਸ਼ਾਹ ਨੂੰ ਸਮੁੰਦਰ ਵਿੱਚ ਖਿੱਚਣ ਲੱਗੀ, ਜਿਸ ਕਾਰਨ ਭਾਈ ਸਾਹਿਬ ਜੀ ਦੀ ਦਸਤਾਰ ਲੱਥ ਕੇ ਉਹਨਾਂ ਦੇ ਸਰੀਰ ਨਾਲ ਫਸ ਗਈ ਤੇ ਭਾਈ ਮੱਖਣ ਸ਼ਾਹ ਜੀ ਨੇ ਆਪਣੀ ਦਸਤਾਰ ਦੇ ਨਾਲ ਆਪਣੇ ਆਪ ਨੂੰ ਜਹਾਜ਼ ਨਾਲ ਬੰਨ੍ਹ ਲਿਆ, ਜਿਸ ਕਰਕੇ ਉਹ ਉੱਥੇ ਹੀ ਅਟਕੇ ਰਹੇ। ਸਮੁੰਦਰੀ ਜਹਾਜ਼ ਨੂੰ ਚਲਾਉਣ ਵਾਲੇ ਮਲਾਣੇ ਨੇ ਭਾਈ ਮੱਖਣ ਸ਼ਾਹ ਜੀ ਨੂੰ ਦੱਸਿਆ ਕਿ ਤੂਫਾਨ ਤਾਂ ਰੁਕ ਨਹੀਂ ਰਿਹਾ ਤੇ ਸਾਡਾ ਜਹਾਜ਼ ਕੁਝ ਹੀ ਸਮੇਂ ਬਾਅਦ ਡੁੱਬ ਜਾਵੇਗਾ। ਤਾਂ ਮਲਾਣੇ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮੱਖਣ ਸ਼ਾਹ ਜੀ ਬਿਲਕੁਲ ਨਹੀਂ ਡੋਲੇ ਤੇ ਇਕਾਗਰ ਚਿੱਤ ਹੋ ਕੇ ਧੰਨ ਧੰਨ ਸ੍ਰੀ guru nanak ਪਾਤਸ਼ਾਹ ਨੂੰ ਅਰਦਾਸ ਕਰਨ ਲੱਗੇ ਕਿ ਹੇ ਸੱਚੇ ਪਾਤਸ਼ਾਹ ਜੀ, ਮੇਰਾ ਜਹਾਜ਼ ਡੁੱਬਣ ਵਾਲਾ ਹੈ, ਕਿਰਪਾ ਕਰਕੇ ਮੇਰੇ ਡੁੱਬਦੇ ਜਹਾਜ਼ ਨੂੰ ਬਚਾ ਲਓ। ਹੇ ਦੀਨ ਦਿਆਲ, ਜੇਕਰ ਤੁਸੀਂ ਮਿਹਰ ਕੀਤੀ ਤਾਂ ਮੇਰਾ ਜਹਾਜ਼ ਡੁੱਬਣ ਤੋਂ ਬਚ ਗਿਆ ਤਾਂ ਮੈਂ ਗੁਰੂ ਘਰ ਜਾ ਕੇ ਸਭ ਤੋਂ ਪਹਿਲਾਂ ਪੰਜ ਸੌ ਮੋਹਰਾਂ ਭੇਟਾ ਕਰਾਂਗਾ। ਭਾਈ ਸਾਹਿਬ ਜੀ ਨੂੰ ਪੂਰਾ ਵਿਸ਼ਵਾਸ ਸੀ ਕਿ ਗੁਰੂ ਜੀ ਸਮਰੱਥ ਸਨ ਤੇ ਉਹਨਾਂ ਦਾ ਜਹਾਜ਼ ਜ਼ਰੂਰ ਬਚਾਉਣਗੇ। ਪਰਮਾਤਮਾ ਦੀ ਕਿਰਪਾ ਹੋਈ ਤੇ ਥੋੜ੍ਹੀ ਦੇਰ ਬਾਅਦ ਹਵਾ ਦਾ ਰੁੱਖ ਬਦਲ ਗਿਆ ਤੇ ਤੂਫਾਨ ਦੂਸਰੀ ਦਿਸ਼ਾ ਵੱਲ ਚਲਾ ਗਿਆ। ਪਾਣੀ ਦੀਆਂ ਲਹਿਰਾਂ ਥੰਮ ਗਈਆਂ ਤੇ ਜਹਾਜ਼ ਆਰਾਮ ਨਾਲ ਕੰਢੇ ਤੇ ਪਹੁੰਚ ਗਿਆ। ਜਿਸ ਤੋਂ ਬਾਅਦ ਭਾਈ ਮੱਖਣ ਸ਼ਾਹ ਜੀ ਦਿੱਲੀ ਵਾਪਸ ਆ ਗਏ ਤੇ ਦਿੱਲੀ ਆਣ ਕੇ ਉਹਨਾਂ ਨੂੰ ਪਤਾ ਚੱਲਿਆ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਨੇ। ਤਾਂ ਪੰਜ ਸੌ ਮੋਹਰਾਂ ਨੂੰ ਭੇਟਾ ਕਰਨ ਲਈ ਭਾਈ ਮੱਖਣ ਸ਼ਾਹ ਜੀ ਬਾਬਾ ਬਕਾਲਾ ਪਹੁੰਚ ਗਏ। ਉੱਥੇ ਪਹੁੰਚ ਕੇ ਕੀ ਵੇਖਦੇ ਨੇ ਕਿ ਤਕਰੀਬਨ ਬਾਈ ਸਾਧੂ ਅਲੱਗ-ਅਲੱਗ ਥਾਵਾਂ ਤੇ ਬੈਠੇ ਹੋਏ ਨੇ, ਜਿਹੜੇ ਕਿ ਆਪਣੇ ਆਪ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤੀ ਅਖਵਾ ਰਹੇ ਨੇ। ਤਾਂ ਇਹਨਾਂ ਬਾਈ ਸਾਧੂਆਂ ਨੂੰ ਵੇਖ ਕੇ ਭਾਈ ਮੱਖਣ ਸ਼ਾਹ ਜੀ ਦੁਬਿਧਾ ਵਿੱਚ ਪੈ ਗਏ ਕਿ ਇਹਨਾਂ ਵਿੱਚੋਂ ਸੱਚਾ ਗੁਰੂ ਕੌਣ ਹੋਵੇਗਾ। ਤਾਂ ਸੋਚਣ ਸਮਝਣ ਤੋਂ ਬਾਅਦ ਭਾਈ ਸਾਹਿਬ ਜੀ ਨੇ ਵਿਚਾਰ ਕੀਤੀ ਕਿ ਜਿਹੜਾ ਸੱਚਾ ਗੁਰੂ ਹੋਵੇਗਾ, ਨੇ ਮੇਰੀ ਅਰਦਾਸ ਨੂੰ ਸੁਣ ਕੇ ਮੇਰਾ ਜਹਾਜ਼ ਡੁੱਬਣ ਤੋਂ ਬਚਾਇਆ ਸੀ, ਉਹ ਤਾਂ ਅੰਤਰਜਾਮੀ ਹੋਵੇਗਾ। ਤਾਂ ਇਹ ਸੋਚਣ ਤੋਂ ਬਾਅਦ ਭਾਈ ਮੱਖਣ ਸ਼ਾਹ ਜੀ ਨੇ ਸਾਰੇ ਸਾਧੂਆਂ ਨੂੰ ਦੋ ਦੋ ਮੋਹਰਾਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਭੇਖੀ ਸਾਧੂ ਉਹਨਾਂ ਦੋ ਦੋ ਮੋਹਰਾਂ ਵਿੱਚ ਹੀ ਬੜੇ ਖੁਸ਼ ਹੋ ਗਏ। ਤਾਂ ਇਹ ਵੇਖ ਕੇ ਭਾਈ ਮੱਖਣ ਸ਼ਾਹ ਜੀ ਸਮਝ ਗਏ ਕਿ ਇਹਨਾਂ ਵਿੱਚੋਂ ਕੋਈ ਜਣਾ ਵੀ ਸ੍ਰੀ guru nanak ਪਾਤਸ਼ਾਹ ਦੀ ਜੋਤੀ ਦਾ ਰੂਪ ਨਹੀਂ ਹੈ। ਤਦ ਭਾਈ ਮੱਖਣ ਸ਼ਾਹ ਜੀ ਨੇ ਸੱਚੇ ਗੁਰੂ ਜੀ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਤਾਂ ਖੋਜਬੀਨ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਕਿ ਇੱਥੋਂ ਥੋੜ੍ਹੀ ਦੂਰ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਮਹਾਂਪੁਰਖ ਇੱਕ ਭੋਰੇ ਵਿੱਚ ਬੈਠੇ ਹੋਏ ਨੇ। ਭਾਈ ਮੱਖਣ ਸ਼ਾਹ ਜੀ ਜਦੋਂ ਉਸ ਭੋਰੇ ਦੇ ਕੋਲ ਪਹੁੰਚੇ ਤਾਂ ਅੱਗੋਂ ਉਹਨਾਂ ਨੂੰ ਮਾਤਾ ਗੁਜਰੀ ਜੀ ਦੇ ਦਰਸ਼ਨ ਹੋਏ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਹੋਏ ਨੇ। ਜਦੋਂ ਭਾਈ ਮੱਖਣ ਸ਼ਾਹ ਜੀ ਭੋਰੇ ਦੇ ਅੰਦਰ ਗਏ ਤਾਂ ਉੱਥੇ ਪਹੁੰਚ ਕੇ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਆਪਣਾ ਸ਼ੀਸ਼ ਨਿਵਾਇਆ ਤੇ ਚਰਨਾਂ ਨੂੰ ਹੱਥ ਲਗਾਇਆ ਤੇ ਉਹਨਾਂ ਨੂੰ ਵੀ ਪੰਜ ਮੋਹਰਾਂ ਭੇਟਾ ਕਰ ਦਿੱਤੀਆਂ। ਪੰਜ ਮੋਹਰਾਂ ਨੂੰ ਵੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਭਾਈ, ਜਦੋਂ ਤੇਰੇ ਉੱਪਰ ਔਖੀ ਘੜੀ ਬਣ ਆਈ ਸੀ ਤਾਂ ਉਸ ਵੇਲੇ ਤੂੰ ਗੁਰੂ ਘਰ ਵਿੱਚ ਪੰਜ ਸੌ ਮੋਹਰਾਂ ਭੇਟਾ ਕਰਨ ਦਾ ਬਚਨ ਕੀਤਾ ਸੀ ਤੇ ਅਕਾਲ ਪੁਰਖ ਨੇ ਤੇਰਾ ਜਹਾਜ਼ ਡੁੱਬਣ ਤੋਂ ਬਚਾਇਆ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮੱਖਣ ਸ਼ਾਹ ਦੀਆਂ ਅੱਖਾਂ ਵਿੱਚ ਨੀਰ ਵਹਿਣ ਲੱਗ ਪਏ ਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਏ। ਸਮਝ ਗਏ ਕਿ ਇਹੀ ਸੱਚੇ ਗੁਰੂ ਨੇ। ਸੱਚੇ ਗੁਰੂ ਜੀ ਦੇ ਦਰਸ਼ਨ ਪਾ ਕੇ ਭਾਈ ਮੱਖਣ ਸ਼ਾਹ ਜੀ ਇੰਨੀ ਖੁਸ਼ੀ ਵਿੱਚ ਆ ਗਏ ਕਿ ਉਹ ਛੱਤ ਉੱਤੇ ਚੜ੍ਹ ਕੇ ਆਪਣੀ ਗਲ ਵਿੱਚ ਪਾਏ ਪਰਨੇ ਨੂੰ ਜ਼ੋਰ-ਜ਼ੋਰ ਦੀ ਘੁਮਾਉਣ ਲੱਗੇ ਤੇ ਉੱਚੀ-ਉੱਚੀ ਬੋਲਣ ਲੱਗੇ ਕਿ ਲਾਹ ਦੋ ਰੇ ਗੁਰੂ, ਲਾਹ ਦੋ ਰੇ ਗੁਰੂ, ਲਾਹ ਦੋ ਰੇ। ਸਤਿਨਾਮ ਸ੍ਰੀ ਵਾਹਿਗੁਰੂ।